ਪਾਰਟੀ ਵਿਰੋਧੀ ਗਤੀਵਿਧੀਆਂ ਕਾਰਨ ਅਕਾਲੀਦਲ 'ਚੋਂ ਕੱਢੇ ਜਾਣ ਤੋਂ ਬਾਅਦ ਬੀਬੀ ਹਰਜਿੰਦਰ ਕੌਰ ਨੇ ਪਹਿਲੀ ਵਾਰ ਪ੍ਰੈਸ ਕਾਨਫਰੰਸ ਕੀਤੀ ਤੇ ਮੀਡੀਆ ਸਾਹਮਣੇ ਬੇਬਾਕੀ ਨਾਲ ਬੋਲਦੇ ਕਿਹਾ ਕਿ ਉਹ ਅਕਾਲੀਦਲ 'ਚ ਹੈ ਤੇ ਅਕਾਲੀਦਲ 'ਚ ਰਹੇਗੀ। ਬੀਬੀ ਹਰਜਿੰਦਰ ਕੌਰ ਨੇ ਕਿਹਾ ਕਿਸੇ ਹੋਰ ਪਾਰਟੀ ਵਿੱਚ ਸ਼ਾਮਿਲ ਨਹੀਂ ਹੋਏਗੀ ਤੇ ਸੱਚ ਹੈ ਕਿ ਉਹ 2 ਵਾਰ ਚੰਡੀਗੜ੍ਹ ਦੀ ਮੇਅਰ, 4 ਵਾਰ ਕੌਂਸਲਰ ਤੇ 7 ਵਾਰ ਐਸਜੀਪੀਸੀ ਦੀ ਮੈਂਬਰ ਵੀ ਰਹਿ ਚੁੱਕੀ। ਉਹਨਾਂ ਕਿਹਾ ਕਿ ਉਸ ਨੂੰ ਕਿਸੇ ਸਾਜ਼ਿਸ਼ ਤਹਿਤ ਫਸਾਇਆ ਗਿਆ ਤੇ ਉਸ ਨੂੰ ਪਤਾ ਲੱਗਿਆ ਕਿ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਨੂੰ ਵੀ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਪੈਦਾਇਸ਼ੀ ਅਕਾਲੀ ਹਾਂ ਮੈਂ, ਜਨਮ ਤੋਂ ਅਕਾਲੀ ਹਾਂ ਤੇ ਮੈਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਹੀ ਰਹਾਂਗੀ। ਔਰ ਮੈਂ ਤੁਹਾਨੂੰ ਅੱਜ ਸ਼ੇਅਰ ਕਰਦੀ ਹਾਂ ਤੁਹਾਡੀ ਜਾਣਕਾਰੀ ਵਿੱਚ, ਅਕਾਲੀ ਦਾ ਮਾਇਨਾ ਕੀ ਹੁੰਦਾ? ਅਕਾਲੀ ਹੁੰਦਾ ਕਾਲ ਮੁਕਤ ਸੂਰਮੇ ਦਾ ਨਾਮ ਹੈ ਅਕਾਲੀ। ਸੋ ਮੈਂ ਨਿਰਭਉ ਨਿਰਵੈਰ ਦਾ ਝੰਡਾ ਲੈ ਕੇ ਸਰਬੱਤ ਦੇ ਭਲੇ ਨੂੰ ਸਮਰਪਿਤ ਹੁੰਦਿਆਂ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਚੰਡੀਗੜ੍ਹ ਵਿੱਚ 30 ਸਾਲਾਂ ਤੋਂ ਐਕਟਿਵ ਅਕਾਲੀਦਲ ਦੇ ਨੁਮਾਇੰਦੇ ਵਜੋਂ ਰੋਲ ਨਿਭਾਇਆ। ਸੰਗਤ ਦਾ ਅਥਾਹ ਸਾਥ ਮਿਲਿਆ। 7 ਜਿੱਤਾਂ ਮੈਂ ਚੰਡੀਗੜ੍ਹ ਤੋਂ ਪਾਰਟੀ ਦੀ ਝੋਲੀ 'ਚ ਪਾਈਆਂ ਨੇ। 4 ਵਾਰੀ ਕਾਉਂਸਲਰ, 2 ਵਾਰੀ ਮੇਅਰ ਤੇ 7ਵੀਂ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣਨਾ। ਔਰ ਮੈਂ ਮਾਣ ਨਾਲ ਹਮੇਸ਼ਾ ਆਖਿਆ ਸਭ ਥਾਵਾਂ ਤੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਚੰਡੀਗੜ੍ਹ ਤੋਂ ਬਣਨਾ ਆਪਣੇ ਆਪ 'ਚ ਵਿਲੱਖਣ ਸੀ, ਕਿਉਂਕਿ ਮੇਰੀ ਚੋਣ ਚੰਡੀਗੜ੍ਹ ਦੀ ਸੰਗਤ ਨੇ ਲੜੀ ਸੀ, ਮੈਂ ਨਹੀਂ ਸੀ ਲੜੀ। ਮੈਂ ਤਿਆਰ ਵੀ ਨਹੀਂ ਸੀ। ਮੈਂ ਆਪਣੀ ਵੋਟ ਉਦੋਂ ਬਣਾਈ ਸੀ ਜਦੋਂ ਮੈਨੂੰ ਟਿਕਟ ਮਿਲ ਗਈ ਸੀ, ਕਿਉਂਕਿ ਮੈਂ ਚਾਹੁੰਦੀ ਨਹੀਂ ਸੀ। ਮੈਂ ਇੱਕ ਪੰਥਕ ਪ੍ਰਚਾਰਕ ਸ਼ੁਰੂ ਤੋਂ ਹਾਂ, ਮੈਂ ਬੇਬਾਕੀ ਨਾਲ ਪੰਥ ਦੀ ਗੱਲ ਰੱਖਣ 'ਚ ਵਿਸ਼ਵਾਸ ਰੱਖਦੀ ਸੀ। ਮੈਂ ਪੰਜਾਬ ਪੰਜਾਬੀਅਤ ਨੂੰ ਸਮਰਪਿਤ ਸੀ। ਮੈਂ ਚਾਹੁੰਦੀ ਨਹੀਂ ਸੀ ਕਿ ਮੈਂ ਕਿਸੇ ਦਾਇਰੇ ਵਿੱਚ ਹੋਵਾਂ। ਪਰ ਜਦੋਂ ਮੈਨੂੰ ਪਾਰਟੀ ਨੇ ਹੁਕਮ ਲਗਾਇਆ, ਬਾਦਲ ਸਾਹਿਬ ਨੇ ਮੈਨੂੰ ਕਿਹਾ, ਮੈਂ ਜਾ ਕੇ ਸਭ ਤੋਂ ਪਹਿਲਾਂ ਆਪਣੀ ਵੋਟ ਬਣਾਈ ਔਰ ਉਦੋਂ ਕੈਂਡੀਡੇਟ ਆਪਣਾ ਨੋਮੀਨੇਸ਼ਨ ਭਰ ਰਹੇ ਸੀ। ਪਰ ਕਮਾਲ ਇਹ ਹੋਇਆ ਕਿ ਸਭ ਗੁਰੂ ਘਰਾਂ ਤੋਂ ਸੰਗਤਾਂ ਨੇ ਕਮਾਨ ਸੰਭਾਲ ਲਈ। ਔਰ ਜਦੋਂ ਮੈਂ ਜਿੱਤ ਕੇ ਗਈ 46 ਸੈਕਟਰ 'ਚ, ਮੈਨੂੰ ਜ਼ਿੰਦਗੀ ਦਾ ਮੇਰਾ ਉਹ ਅਹਿਮ ਵਾਕ ਹੈ, ਮੈਨੂੰ ਸੰਗਤ ਨੇ ਕਿਹਾ, ਜਿੱਦਾਂ ਇੱਕ ਮੂਵਮੈਂਟ ਚੱਲੀ ਸੀ ਨਾ, ਮੈਂ ਅੰਨਾ ਹੂੰ, ਹਾਂ, ਤੇ ਲੋਕ ਤੁਰ ਪਏ ਸੀ, ਅਸੀਂ ਵੀ ਸਭ ਨੂੰ ਕਹਿਤਾ ਸੀ ਅਸੀਂ ਹਰਜਿੰਦਰ ਕੌਰ ਹਾਂ। ਔਰ ਮੈਂ ਚੰਡੀਗੜ੍ਹ ਦੇ ਅੱਧੇ ਸੈਕਟਰਾਂ 'ਚ ਗਈ ਵੀ ਨਹੀਂ ਸੀ, ਉੱਥੋਂ ਲੋਕਾਂ ਨੇ ਮੈਨੂੰ 80% ਵੋਟਾਂ ਪਾਈਆਂ ਸੀ। ਸੋ ਤੁਸੀਂ ਸਮਝ ਸਕਦੇ ਹੋ, ਇੰਨਾ ਵੱਡਾ ਸੰਗਤ ਦਾ ਵਿਸ਼ਵਾਸ, ਪਿਆਰ, ਕਰਜ਼ਾ ਤੁਹਾਡੇ ਸਿਰ ਤੇ ਹੋਵੇ, ਤੁਸੀਂ ਜ਼ਿੰਦਗੀ ਭਰ ਕਿਸੇ ਪਾਸੇ ਨਹੀਂ ਜਾ ਸਕਦੇ। ਔਰ ਚਾਹੇ ਉਹ ਕਿਸਾਨ ਮੋਰਚਾ ਹੈ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ, ਮੈਂ ਕਿਸਾਨ ਦੀ ਧੀ ਪਹਿਲਾਂ, ਪਰ ਉਸ ਤੋਂ ਵੀ ਜ਼ਿਆਦਾ ਮੇਰਾ ਕੌਮੀ ਫਰਜ਼ ਹੈ ਤੇ ਮੈਂ ਹਮੇਸ਼ਾ ਹੀ ਇਹਨਾਂ ਸਾਰੇ ਮੋਰਚਿਆਂ 'ਚ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਪਾਉਂਦੀ ਵੀ ਰਵਾਂਗੀ।
ਮੈਂ ਚੰਡੀਗੜ੍ਹ ਦੀ ਸੰਗਤ ਨੂੰ ਤੁਹਾਡੇ ਰਾਹੀਂ ਵਿਸ਼ਵਾਸ ਦਿਵਾਉਣਾ ਚਾਹੁੰਦੀ ਹਾਂ ਕਿ ਮੈਂ ਜੋ ਸੀ ਮੈਂ ਉਹੀ ਹਾਂ। ਮੈਂ ਪਾਰਟੀ ਲਈ ਉਸੇ ਤਰ੍ਹਾਂ ਹੀ ਸੇਵਾ ਕਰਨੀ ਹੈ ਔਰ ਉਹਨਾਂ ਦਾ ਪਿਆਰ ਵਿਸ਼ਵਾਸ ਮੇਰੇ ਨਾਲ ਹੈ। ਉਹਨਾਂ ਦੇ ਪਿਆਰ ਵਿਸ਼ਵਾਸ ਨੂੰ ਲੈ ਕੇ ਇਦਾਂ ਹੀ ਅੱਗੇ ਵਧਾਂਗੇ।